ਚਲੋ ਚਲੋ ਚਲੋ।
ਜਾਣ ਦੇ, ਜਾਣ ਦੇ, ਜਾਣ ਦੇ, ਜਾਣ ਦੇ, ਸਿੱਧੀ ਕਰ ਲੈ, ਸਿੱਧੀ ਕਰ ਲੈ। बस टेंशन मत लो, अब नहीं गाड़ी कहीं बस।
ਚੜਾ ਲਿਆ ਸਣੀ ਨੂੰ ਉੱਪਰ, ਤਰਪਾਲਾਂ ਸਿੱਟਣ ਲੱਗਿਆ। ਹਾਈਟ ਕਰੀ ਆ ਇੰਨੀ ਇੰਨੀ ਕੁ ਉੱਪਰ ਇਹ ਵਧਾ ਕੇ, ਊਂ ਤਾਂ ਹੁੰਦੀ ਨਹੀਂ ਸੀ ਪਰ ਫਿਰ ਵੀ ਕਰ ਲਈ। ਗਾਣੇ ਲਾ ਕੇ ਰੱਖ ਲਏ ਸਣੀ ਨੇ, ਥੱਲੇ ਸਪੀਕਰ ਚੱਲਦਾ, ਕਹਿੰਦਾ ਗਾਣਿਆਂ ਨਾਲ ਪਾਵਾਂਗਾ, ਤਰਪਾਲ ਪਾਉਣੇ ਆ। ਠੀਕ ਆ ਬਾਈ, ਰੱਬ ਰਾਖਾ। ਆਹ ਰੇਹੜੀ ਮਿਲ ਗਈ ਸੀ ਸਾਨੂੰ, ਆਹ ਰੇਹੜੀ ਦੀ ਮਦਦ ਨਾਲ ਅਸੀਂ ਪਾ ਲਏ ਰੱਸਾ ਤਰਪਾਲ। ਇੱਥੇ ਸਲਾਈ ਵੱਜੀ ਹੋਈ ਆ ਤਾਂ ਕਰਕੇ ਥੋੜ੍ਹਾ ਜਿਹਾ ਇਕੱਠਾ ਰਹਿੰਦਾ। ਉਹ ਆਪਣਾ ਸਣੀ ਉਸਤਾਦ ਪਾਇਲਟ। ਤੇ ਬਸ ਅਸੀਂ ਹੁਣ ਨਿਕਲਦੇ ਹਾਂ ਯਾਰ, ਤੇਲ ਲੈਣਾ ਉੱਥੋਂ ਪੰਪ ਤੋਂ, ਉਹਨੂੰ ਦੇਖਦੇ ਹਾਂ ਜੇ ਤੇਲ ਪਾਊਗਾ। ਟਰਾਂਸਪੋਰਟਰ ਨੇ ਤਾਂ ਮਨਾ ਕਰਤਾ, ਕਹਿੰਦਾ ਸਵੇਰੇ ਨਿਕਲ ਜਾਓ, ਪੈਸਾ ਹੈ ਨਹੀਂ ਮੇਰੇ ਕੋਲੇ, ਕਹਿੰਦਾ ਬਾਈ। ਹੁਣ ਸਵੇਰ ਤੱਕ ਦਾ ਕਿਹੜਾ ਖੜੇ ਯਾਰ ਉਹਦੇ। ਠੀਕ ਆ ਬਾਈ, ਸਵੇਰ ਨੂੰ ਤਾਂ ਅਸੀਂ ਮਿਲਾਂਗੇ ਸੰਚੌਰ ਬਾਰਡਰ ਤੇ। ਓਕੇ, ਰੱਬ ਰਾਖਾ। ਤੇਲ ਪਵਾ ਲਿਆ ਸੀ ਬਾਈ ਜੀ, ਹੁਣ ਚੱਲਦੇ ਹਾਂ ਅੱਗੇ, ਮਿਲਦੇ ਹਾਂ, ਬਾਬਾ ਭਲੀ ਕਰੇ। ਦੇਖਦੇ ਹਾਂ। ਚੱਲ ਪਏ ਸੀ ਬਾਈ, ਸਾਨੂੰ ਰਾਹ ਨਹੀਂ ਸੀ ਲੱਭਿਆ। ਛੋਟਾ ਜਿਹਾ ਸ਼ਹਿਰ ਪੈਂਦਾ ਮੂਲੀ, ਮੂਲੀ ਸ਼ਹਿਰ ਜਾਣ ਵਾਸਤੇ ਅਸੀਂ ਧੱਕੇ ਝੋਲੇ ਖਾ ਕੇ ਪਹਿਲਾਂ ਫੇਰ ਕੱਚੇ ਰਾਹ ਤੇ ਵੜ ਗਏ ਸੀ, ਫਿਰ ਅਸੀਂ ਗੱਡੀ ਮੋੜ ਕੇ ਲਿਆਏ ਆ ਬੈਕ ਬੂਕ ਕਰਕੇ ਵੀ ਨਾ ਯਾਰ ਇੱਧਰ ਨਹੀਂ ਜਾਣਾ, ਐਵੇਂ ਕੋਈ ਥਾਪੜੇ ਲਾਊਗਾ ਰਾਤ ਨੂੰ, ਕੋਈ ਫਾਇਦਾ ਨਹੀਂ। ਤੇ ਹੁਣ ਅਸੀਂ ਚੱਲੇ ਆ ਬਾਹਰ ਦੀ ਬਾਈਪਾਸ, ਦਸ ਕੁ ਕਿਲੋਮੀਟਰ ਲੰਬਾ ਪਊਗਾ ਉਹ। ਚਲ ਕੋਈ ਚੱਕਰ ਨਹੀਂ, ਦਸ ਤਾਂ ਪੈ ਜੇ ਪੈ ਜੇ, ਪਰ ਕਿਸੇ ਤੋਂ ਲੱਫੜ ਨਾ ਪੈਣ, ਉਹਦੇ ਮਾਰੇ ਅਸੀਂ ਬਾਈ ਥੋੜ੍ਹਾ ਜਿਹਾ ਲੰਬਾ ਲੈ ਕੇ ਚੱਲੇ ਆ। ਸ਼ਹਿਰ ਵਿੱਚ ਦੀ ਵੀ ਲੰਘ ਜਾਂਦੀ, ਸ਼ਹਿਰ ਵਿੱਚ ਦੀ ਆ ਦੋ ਰੇਲਵੇ ਟਰੈਕ ਪੈਂਦੇ ਨੇ, ਕਹਿੰਦੇ ਵੀ ਪੁਲ ਬਣ ਰਿਹਾ, ਗੱਡੀ ਲੰਘਣੀ ਨਹੀਂ ਜੀ, ਤੁਸੀਂ ਬਾਹਰੋਂ ਬਾਹਰ ਦੀ ਜਾਓ। ਜੇ ਤੁਸੀਂ ਇੱਧਰ ਦੀ ਜਾ ਸਕਦੇ ਹੋ, ਇਹ ਕੱਚਾ ਰਸਤਾ ਗਾ, ਹੈਗਾ ਚਾਰ ਕਿਲੋਮੀਟਰ ਆ, ਤੁਸੀਂ ਲੰਘ ਜਾਓ। ਪਰ ਅਸੀਂ ਉਹ ਰਿਸਕ ਨਹੀਂ ਲਿਆ ਵੀਰੇ, ਕੋਈ ਬੰਦਾ ਰਾਤ ਨੂੰ ਰਿਸਕ ਨਾ ਲਵੋ, ਅਸੀਂ ਵੀ ਨਹੀਂ ਲਿਆ, ਕੋਈ ਫਾਇਦਾ ਨਹੀਂ। ਤੇਲ ਫੂਕ ਲਾਂਗੇ ਆਪਾਂ, ਪਰ ਕਿਸੇ ਤੋਂ ਥਾਪੜੇ ਨਹੀਂ ਖਾਂਦੇ, ਕੋਈ ਆਪਣੀ ਲੁੱਟ ਖੋਹ ਨਹੀਂ ਕਰਾਉਂਦੇ, ਅਗਲਾ ਥੱਪੜ ਵੀ ਲਾਉਂਦਾ, ਸਾਰਾ ਸਮਾਨ ਵੀ ਖੋਹ ਕੇ ਲੈ ਕੇ ਜਾਂਦਾ। ਠੀਕ ਆ ਬਾਈ, ਰੱਬ ਭਲੀ ਕਰੇ ਸਭ ਤੇ। ਓਏ ਹੋਏ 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 ਹੋਏ। ਦੇਖੋ ਜੀ ਸੰਗਤ ਜੀ, ਅਸੀਂ ਜਾ ਰਹੇ ਹਾਂ ਆਪ ਬੀਤੀ ਵਾਲੇ ਰੋਡ ਤੇ। ਤੁਸੀਂ ਕਦੇ ਵੀ ਰਿਸਕ ਨਾ ਲਿਓ, ਬਹੁਤ ਜ਼ਿਆਦਾ ਹੰਪ ਨੇ। ਥਾਨਗੜ੍ਹ ਤੋਂ ਮੂਲੀ ਨੂੰ ਜਾਂਦੇ ਆ ਜਦੋਂ ਆਪਾਂ, ਤੇ ਬਹੁਤ ਜ਼ਿਆਦਾ ਐਂ ਲਾ ਲਓ ਵੀ ਸੁੰਨਸਾਨ ਜਿਹਨੂੰ ਕਹੀਏ, ਜਗ੍ਹਾ ਵੀ ਘੱਟ ਆ ਰੋਡ ਤੇ, ਕੋਈ ਗੱਡੀ ਆਉਂਦੀ ਆ ਥੋੜ੍ਹੀ ਜਿਹੀ ਔਖੀ ਲੰਘਦੀ ਆ ਕੋਲ ਦੀ। ਪਰ ਫਿਰ ਵੀ ਮੈਂ ਤੁਹਾਨੂੰ ਕਹਿਣਾ ਵੀ ਤੁਸੀਂ ਰਿਸਕ ਨਾ ਲਿਓ, ਅਸੀਂ ਤਾਂ ਰਿਸਕ ਲੈ ਲਿਆ, ਜੋ ਮਰਜ਼ੀ ਆ, ਪਤਾ ਨਹੀਂ ਬਾਬੇ ਨਾਨਕ ਨੇ ਬਾਂਹ ਫੜ ਲਈ, ਸਾਨੂੰ ਤਾਰ ਤਾਂ ਦੂਜੇ ਪਾਸੇ ਕੱਢਤਾ ਰੋਡ ਤੋਂ। ਥੋੜ੍ਹਾ ਜਿਹਾ ਰਹਿ ਗਿਆ ਰੋਡ ਪੰਜ ਚਾਰ ਕਿਲੋਮੀਟਰ ਦਾ ਹੀ, ਪਰ ਤੁਸੀਂ ਕਦੇ ਵੀ ਰਿਸਕ ਨਾ ਲਿਓ। ਠੀਕ ਆ ਬਾਈ, ਰੱਬ ਰਾਖਾ। ਅਸੀਂ ਪਹੁੰਚ ਚੁੱਕੇ ਹਾਂ ਮਲਵਣ ਚੌਂਕੜੀ, ਚਾਹ ਪੀ ਲਈ ਅਸੀਂ ਇੱਥੋਂ, ਸਪੈਸ਼ਲ ਚਾਹ ਬਣਵਾਈ ਸੀ ਉਹਨਾਂ ਨੇ। ਸਪੈਸ਼ਲ ਚਾਹ ਦਾ ਤੀਹ ਰੁਪਈਆਂ ਦਾ ਕੱਪ ਲਾਇਆ।
ਕਿੰਨੇ ਦਾ ਲਾਇਆ?
ਤੀਹ ਦਾ।
ਚਲੋ ਜੀ।
ਉਸ ਦਾ ਨਜ਼ਾਰਾ ਵੀ ਆ ਗਿਆ, ਹੁਣ ਕਿਸੇ ਚਾਹ ਨਹੀਂ ਝਾਕਣ ਦੀ ਵੀ ਲੋੜ ਨਹੀਂ।
ਅੱਖ ਕਢਾਤੀ।
ਤੇ ਹੁਣ ਅਸੀਂ ਜਾਂਦੇ ਆਂ, ਚਾਬੀ ਹੈਂਡ ਓਵਰ ਕਰ ਲਈ ਆਪਾਂ ਸਣੀ ਤੋਂ। ਇਹਨੂੰ ਬਿਠਾਉਣੇ ਆ, ਸੌਣਾ ਨਹੀਂ ਆੜੀ।
ਮੈਂ ਨਹੀਂ ਸੌਂਦਾ।
ਹਾਂ। ਤੇ ਉਸ ਤੋਂ ਬਾਅਦ ਮਿਲਦੇ ਆ ਅੱਗੇ। ਅੱਜ ਅਸੀਂ ਲਾਈਟਾਂ ਦਾ ਰੰਗ ਚੇਂਜ ਕਰਿਆ, ਪਹਿਲਾਂ ਰੈੱਡ ਸੀ, ਹੁਣ ਔਰੇਂਜ ਕਰ ਲਿਆ ਪਿੱਛੇ ਨੂੰ। ਠੀਕ ਆ ਬਾਈ, ਰੱਬ ਰਾਖਾ।